ਪਾਪ ਪੁੰਨ ਦੋਏ ਏਕ ਸਮਾਨ ਮੈਂ ਬਹੁਤਾ ਕੁਝ ਨਹੀਂ ਬਿਆਨ ਕਰਾਂਗਾ ਸਭ ਟੂਕ ਮਾਤਰ ਸ ਪਾਪ ਪੁੰਨ ਦੋਏ ਏਕ ਸਮਾਨ ਸਮ ਬਰਾਬਰ ਨੇ ਇੱਕੋ ਕੁਛ ਨੇ ਹਲੇ ਦੇਖਣਾ ਪਏਗਾ ਮਨੁੱਖ ਪਾਪ ਕਿਉਂ ਕਰਦਾ ਹੈ ਅਗਿਆਨ ਕਰਕੇ ਕਰਦਾ ਹੈ ਨਾ ਸਮਝੀ ਕਰਕੇ ਕਰਦਾ ਹੈ ਤੇ ਪਾਪ ਕਿਸ ਨੂੰ ਕਹਿੰਦੇ ਨੇ ਕਿਸੇ ਨੂੰ ਦੁੱਖ ਪਹੁੰਚਾਣ ਦੀ ਸੋਚਣਾ ਬਸ ਇਹ ਹੀ ਪਾਪ ਹੈ ਹੋਰ ਕੋਈ ਪਾਪ ਨਹੀਂ ਕਿਸੇ ਨੂੰ ਵੀ ਚੋਟ ਪਹੁੰਚਾਣ ਦੀ ਸੋਚਣਾ ਜਾਨ ਦੀ ਚੋਟ ਮਾਲ ਦੀ ਚੋਟ ਹੈ ਇੱਜ਼ਤ ਆਬਰੂ ਦੀ ਚੋਟ ਇਹ ਤਿੰਨ ਚੋਟਾਂ ਨੇ ਅਗਰ ਕੋਈ ਮਨੁੱਖ ਕਹਿ ਦੇਵੇ ਨਾ ਮੈਂ ਖਤਰੇ ਦੇ ਚਾਹ ਤੋ ਖਤਰਾ ਵੀ ਸਿਰਫ ਇਹਨਾਂ ਥਾਂਵਾਂ ਤੇ ਹੁੰਦਾ ਹੈ ਜਾਨ ਨੂੰ ਖਤਰਾ ਮਾਲ ਨੂੰ ਖਤਰਾ ਇੱਜ਼ਤ ਆਬਰੋ ਨੂੰ ਖਤਰਾ ਹੁਰ ਕੀ ਖਤਰਾ ਹੁਰ ਕੋਈ ਖਤਰਾ ਨਹੀਂ ਜੋ ਐਸਾ ਸੋਚੇ ਕਿ ਦੀ ਜਾਨ ਨੂੰ ਚੋਟ ਪੁਚਾਣਾ ਹੈ ਜਾਂ ਦੀ ਜਾਨ ਖੋਣੀ ਇਹਦੇ ਮਾਲ ਨੂੰ ਚੋਟ ਪੁਚਾਣੀ ਹੈ ਜਾਂ ਦੀ ਧਨ ਸੰਪਦਾ ਖੋਣੀ ਇਹਦੀ ਇੱਜ਼ਤ ਲੁੱਟਣੀ ਇਹ ਖਤਰੇ ਤਿੰਨ ਬਸ ਇਹੀ ਪਾਪ ਹੈ ਕਿਸੇ ਦੇ ਜਾਨੋ ਮਾਲ ਇੱਜ਼ਤ ਲੁੱਟਣ ਦੀ ਸੋਚਣਾ ਖੋਣ ਦੀ ਸੋਚਣਾ ਬਸ ਇਹ ਸੋਚਣਾ ਹੀ ਪਾਪ ਹੈ ਬਸ ਸੋਚਿਆ ਪਾਪ ਹੋ ਗਿਆ ਪਰ ਲੁੱਟ ਲਿਆ ਕਿਸੇ ਦੀ ਜਾਨ ਖੋ ਲਈਏ ਇਹ ਅਪਰਾਧ ਹੋ ਜਾਂਦਾ ਹੈ ਇਹ ਵਿਚਾਰ ਕਰਤ ਬਣ ਗਿਆ ਇਹ ਸੋਚਣੀ ਕਰਨੀ ਬਣ ਗਈ ਇਹ ਵਿਚਾਰ ਕਿਰਦਾਰ ਬਣ ਗਿਆ ਉਹ ਜਿਹੜਾ ਕਿਰਦਾਰ ਹੈ ਉਹ ਜਿਹੜੀ ਕਰਤ ਹੈ ਉਹ ਸਮਾਜ ਤੇ ਕਾਨੂੰਨ ਦੀ ਪਕੜ ਵਿੱਚ ਆਉਂਦੀ ਹੈ ਵਿਚਾਰ ਪਕੜ ਦੇ ਵਿੱਚ ਨਹੀਂ ਆਉਂਦਾ ਇੱਥੇ ਸਟੇਜ ਤੇ ਬੈਠਾ ਜੇ ਮੈਂ ਬੁਰਾ ਸੋਚਾਂ ਤੁਹਾਨੂੰ ਕੀ ਪਤਾ ਤੇ ਕਿਸੇ ਕਾਨੂੰਨ ਨੂੰ ਕੀ ਪਤਾ ਪੁਲਿਸ ਨੂੰ ਕੀ ਪਤਾ ਪਾਪ ਤੇ ਮਨੁੱਖ ਕਿਸੇ ਥਾਂ ਵੀ ਕਰ ਸਕਦਾ ਹੈ ਪੁਲਿਸ ਸਟੇਸ਼ਨ ਤੇ ਬੈਠ ਕੇ ਵੀ ਪਾਪ ਕਰ ਸਕਦਾ ਹੈ ਤਾਂ ਵੀ ਪੁਲਿਸ ਨੂੰ ਕੱਖ ਨਹੀਂ ਪਤਾ ਅਦਾਲਤ ਦੇ ਵਿੱਚ ਬੈਠ ਕੇ ਵੀ ਮਨੁੱਖ ਪਾਪ ਕਰ ਸਕਦਾ ਹੈ ਤਾਂ ਵੀ ਜੱਜ ਨੂੰ ਕੱਖ ਨਹੀਂ ਪਤਾ ਨੂੰ ਸਪਨਾ ਕੁਝ ਵੀ ਨਹੀਂ ਪਤਾ ਪਾਪ ਦੁੱਖਾਂ ਦਾ ਵੇਚ ਹੈ ਪਾਪ ਕਿਵੇਂ ਮਿਟਾਈਏ یہودی ਇਸਲਾਮ پارਸੀ ਈਸਾਈ ਇਹ ਕਹਿੰਦੇ ਨੇ ਉਹਨਾਂ ਨਾਲ ਮਿਟਾਓ ਕਿਸੇ ਦੀ ਜਾਨ ਖਾਉਣ ਦੀ ਸੋਚੀ ਸੀ ਤੋ ਕਿਸੇ ਨੂੰ ਸੁੱਖ ਦੇਣ ਦੀ ਸੋਚੋ ਕਿਸੇ ਦਾ ਮਾਣ ਸਨਮਾਨ ਖੋਣ ਦਾ ਸੋਚਿਆ ਸੀ ਤੇ ਕਿਸੇ ਨੂੰ ਮਾਣ ਸਨਮਾਨ ਦਿਓ ਕਿਸੇ ਨੂੰ ਰੁਲਾਣ ਦਾ ਸੋਚਿਆ ਸੀ ਤੇ ਉਹਨੂੰ ਹਸਾਓ ਖੁਸ਼ੀ ਦਿਓ ਇਹ ਪੁੰਨ ਇਹਦੇ ਨਾਲ ਪਾਪ ਕੱਟ ਜਾਣਗੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਇਹ ਨਹੀਂ ਕੱਟਦੇ ਨਹੀਂ ਕੱਟਦੇ ਔਖੇ ਨਾ ਹੋਣਾ ਮੈਂ ਫਿਰ ਅਰਜ਼ ਕਰਾਂ ਯਥਾਰਤ ਬੋਲਨੇ ਆਪ ਇਤਨੇ ਸਾਰੇ ਬੈਠੇ ਪੁੰਨ ਤੇ ਸਾਰੇ ਹੀ ਕਰਦੇ ਨੇ ਥੋੜੇ ਬਹੁਤ ਤੇ ਪੁੰਨ ਕਰਦੇ ਆਂ ਹੀ ਸਾਰੇ ਦੁਖੀ ਵੀ ਐ ਹਰ ਇੱਕ ਦੇ ਦੁੱਖਾਂ ਦੀ ਆਪਣੀ ਆਪਣੀ ਸਮੱਸਿਆ ਐ ਮੇਰਾ ਮਨ ਕਤਾ ਹੀ ਨਹੀਂ ਮੰਨਦਾ ਕਿ ਕੋਈ ਸੁਖੀ ਹੋਵੇਗਾ ਇਹ ਵੀ ਮੈਂ ਅਰਜ਼ ਕਰਾਂ ਤੁਸੀਂ ਆਖੋਗੇ ਫਿਰ ਮੇਰੀ ਮਨ ਮਨੋਤ ਗਲਤ ਹੈ ਨਹੀਂ ਮੈਂ ਮਨੋਤ ਬਣਾਈਏ ਗੁਰਬਾਣੀ ਦੀ ਪੰਕਤੀ ਦੇ ਅਸਾਰ ਤੇ ਜੋ ਜੋ ਦੀ ਸੇ ਸੋ ਸੋ ਰੋਗੀ ਰੋਗ ਰਹਿਤ ਮੇਰਾ ਸਤਿਗੁਰੂ ਜੋਗੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਤਨ ਮਨ ਦੋਹਾਨੋ ਮੰਦੀਏ ਦੁਖੀਏ ਤਨ ਦੇ ਚ ਰੋਗ ਨੇ ਮਨ ਦੇ ਚ ਸੋਗ ਨੇ ਮਨ ਦਾ ਦੁੱਖ ਕੀ ਹੈ ਸੋਗ ਤੇ ਚਿੰਤਾ ਤੇ ਤਨ ਦਾ ਦੁੱਖ ਕੀ ਹੈ ਕੋ ਰੋਗ ਬਿਮਾਰੀ ਸਾਰੇ ਹੀ ਤਨ ਰੋਗੀ ਨੇ ਇੱਕ ਵੀ ਤੰਦਰੁਸਤ ਨਹੀਂ ਹੈ ਜੋ ਜੋ ਦੀ ਸੇ ਸੋ ਸੋ ਰੋਗੀ ਰੋਗ ਸੀਮਾਂ ਵਿੱਚ ਹੋਵੇ ਤੇ ਅਸੀਂ ਕਹਿ ਦਿੰਨੇ ਆਏ ਤੰਦਰੁਸਤ ਹੈ ਨਹੀਂ ਬਿਮਾਰ ਹੈ ਰੋਗ ਸੀਮਾਂ ਵਿੱਚ ਜੇ ਰੋਗ ਪੀੜਾ ਨਹੀਂ ਬਣਿਆ ਰੋਗ ਦਰਦ ਨਹੀਂ ਬਣਿਆ ਰੋਗ ਤੇ ਹੈ ਅਗਰ ਰੋਗ ਨਹੀਂ ਹੈ ਤਾਂ ਫਿਰ ਇਹ ਬੁੱਢਾ ਕਿਸ ਤਰ੍ਹਾਂ ਹੋ ਜਾਏ ਹੁਣ ਮੈਂ ਅਰਜ਼ ਕਰਾਂ ਬਾਕੀ ਜਿਹੜੇ ਰੋਗ ਨੇ ਦਵਾਈਆਂ ਨਾਲ ਉਹਨਾਂ ਦੀ ਪੀੜਾ ਨੂੰ ਸੀਮਾਂਚ ਕੀਤਾ ਜਾ ਸਕਦਾ ਹੈ। ਰੋਗ ਸੀਮਾਂ ਦੇ ਚ ਨਹੀਂ ਆਉਂਦਾ। ਜੇ ਵੀ ਮੈਂ ਅਰਜ਼ ਕਰਤੇ ਆ। ਕਿਤੇ ਨਿਰਾਸ਼ਾ ਭਰੇ ਬੋਲ ਨਾ ਸਮਝ ਲੈਣਾ। ਜੋ ਜੋ ਦੀਸੇ ਸੋ ਸੋ ਰੋਗੀ ਤੁਣ 6 ਅਰਬ ਦੇ ਕਰੀਬ ਮਨੁੱਖ ਨੇ ਰੋਗੀ ਮੰਨ ਲਈਏ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿ ਰਹੀ ਹੈ। ਰੋਗੀ ਨੇ ਸਾਰੇ ਰੋਗ ਰੋਗ ਸੀਮਾਂ ਵਿੱਚ ਹੋਵੇ ਅਸੀਂ ਕਹਿੰਦੇ ਹਾਂ ਤੰਦਰੁਸਤ ਹੈ ਰੋਗ ਸੀਮਾਂ ਤੋਂ ਅੱਗੇ ਲੰਘ ਗਿਆ ਪੀੜਾ ਬਣ ਗਿਆ ਦਰਦ ਬਣ ਗਿਆ ਅਸੀਂ ਕਹਿੰਦੇ ਹਾਂ ਬਿਮਾਰ ਨਹੀਂ ਜੋ ਪੀੜਾ ਨਹੀਂ ਬਣਿਆ ਦਰਦ ਨਹੀਂ ਬਣਿਆ ਉਹ ਮਨੁੱਖ ਵੀ ਰੋਗੀ ਹੈ ਰੋਗ ਅਜੇ ਸੀਮਾਂ ਦੇ ਚ ਪੀੜਾ ਨਹੀਂ ਬਣਿਆ ਕਿਰ ਪੀੜਾ ਬਣੇ ਤੇ ਔਸ਼ਧੀਆਂ ਕੀ ਕਰਦੀਆਂ ਨੇ ਪੀੜਾ ਖਤਮ ਹੋਵੇ ਕੋਈ ਬਿਮਾਰੀ ਜੜੋਂ ਨਹੀਂ ਪੁੱਟੀ ਜਾਂਦੀ ਦੂਸਰਾ ਰੂਪ ਧਾਰਨ ਕਰ ਲੈਂਦੀ ਹੈ ਐਸਾ ਧਾਰਮਿਕ ਗ੍ਰੰਥ ਕਹਿੰਦੇ ਨੇ ਅਗਰ ਰੋਗ ਮਿਟ ਜਾਏ ਤਾਂ ਫਿਰ ਬੁਢੇਪਾ ਮਿਟ ਜਾਏਗਾ ਉਹੀ ਅੰਦਰੋਂ ਨਹੀਂ ਰੋਗ ਉਸਨੂੰ ਇੱਕ ਦਿਨ ਬੁੱਢਾ ਕਰ ਦਿੰਦਾ ਹੈ ਫਿਰ ਬੁਢੇਪੇ ਦੀ ਪੀੜਾ ਨੂੰ ਸੀਮਾ ਦੇਚ ਵੀ ਨਹੀਂ ਕੀਤਾ ਜਾ ਸਕਦਾ ਬੁਢੇਪੇ ਦੀ ਆਪਣੀ ਇੱਕ ਪੀੜਾ ਹੈ ਪੈਰ ਹੈ ਗਏ ਨੇ ਠੰਗ ਨਾਲ ਚੱਲ ਨਹੀਂ ਸਕਦਾ ਜ਼ੁਬਾਨ ਹੈ ਗਏ ਲੜਖੜਾ ਗਈ ਹੈ ਮੂੰਹ ਚ ਦੰਦ ਗਿਰ ਗਏ ਨੇ ਅੱਖਾਂ ਹੈ ਗੀਆਂ ਨੇ ਠੰਗ ਨਾਲ ਵੇਖ ਨਹੀਂ ਸਕਦਾ ਕੰਨ ਹੈ ਗਏ ਨੇ ਠੰਗ ਨਾਲ ਸੁਣ ਨਹੀਂ ਸਕਦਾ ਹੱਥ ਕਮਜ਼ੋਰ ਹੋ ਗਏ ਨੇ ਦੂਜੇ ਦੇ ਸਹਾਰੇ ਨਾਲ ਚੱਲਦਾ ਹੈ ਬਚਾਰਾ ਚੱਲ ਨਹੀਂ ਸਕਦਾ ਜਦ ਲਗ ਜਰਾ ਰੋਗ ਨਹੀਂ ਆਇਆ ਰੋਗੀ ਤੇ ਤੂੰ ਹੈਂ ਪਰ ਜਿੰਨੇ ਚਿਰ ਤੱਕ ਤੇਰੇ ਤੇ ਬੁੜੇ ਪੈਦਾ ਰੋਗ ਨਹੀਂ ਆਇਆ ਹੋਰ ਕਿਸੇ ਰੋਗ ਦਾ ਨਹੀਂ ਜ਼ਿਕਰ ਕੀਤਾ ਜਬ ਲਗ ਜਰਾ ਰੋਗ ਨਹੀਂ ਆਇਆ ਜਬ ਲਗ ਕਾਲ ਗਰਸੇ ਨਹੀਂ ਕਾਇਆ ਜਬ ਲਗ ਬਿਕਲ ਭਈ ਨਹੀਂ ਬਾਣੀ ਭਜਲੇ ਰੇ ਮਨ ਸਾਰੰਗ ਪਾਣੀ ਜਿੰਨੇ ਸਿਰ ਤੱਕ ਤੇਰੀ ਜ਼ਬਾਨ ਲੜਖੜਾਈ ਨਹੀਂ ਜਿਤਨੇ ਚਿਰ ਤੱਕ ਤੇਰੇ ਹੱਥੇ ਪੈਰਾਂ ਨੂੰ ਕੰਬੜੇ ਨਹੀਂ ਛੜੇ ਤੇਰਾ ਸਰੀਰ ਕੋ ਬੜਾ ਨਹੀਂ ਹੋਇਆ ਤੂੰ ਲਾਗਰ ਤੇ ਕਮਜ਼ੋਰ ਨਹੀਂ ਹੋਇਆ ਭਜਨ ਕਰ ਨਾਮ ਜਪ ਲੈ ਨਹੀਂ ਤੇ ਐਸਾ ਰੋਗ ਆਏਗਾ ਜਿਹਦੀ ਪੀੜਾ ਨੂੰ ਸੀਮਤ ਵਿੱਚ ਨਹੀਂ ਕਰ ਸਕੇਗਾ ਉਹ ਵੱਧ ਜਾਏਗਾ ਪੀੜਾ ਵੱਧਦੀ ਜਾਏ ਜਬ ਲਗ ਜਰਾ ਰੋਗ ਨਹੀਂ ਆਇਆ ਤਨ ਰੋਗਈ ਹੈ ਸਾਰੇ ਰੋਗਈ ਨੇ ਸਾਰੇ ਬੁੱਢੇ ਆਉਣਗੇ ਬੁਢੇਪੇ ਦਾ ਰੋਗ ਸਾਰਿਆਂ ਦੇ ਅੰਦਰ ਹੈ ਮਨ ਸੋਗਈ ਹੈ ਮਨ ਦੇ ਚਿੰਤਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਹੁਤ ਚਿੰਤਾਤ ਹੀ ਦੀ ਸੇ ਸਭ ਕੋ ਸਤਗੁਰ ਕਹਿੰਦੇ ਨੇ ਸਾਰੇ ਹੀ ਚਿੰਤਾਤੁਰ ਨੇ ਇੱਕ ਬੰਦੇ ਬਾਰੇ ਨਹੀਂ ਕਹਿ ਸਕਦੇ ਨਿਸ਼ਚਿੰਤ ਇੱਕ ਵਾਸਤੇ ਵੀ ਨਹੀਂ ਕਹਿ ਸਕਦੇ ਸਾਰੇ ਚਿੰਤਾਤੁਰ ਚਿੰਤਾ ਅਲਗ-ਅਲਗ ਹੋ ਸਕਦੀ ਹੈ ਚਿੰਤਾ ਦੇ ਕਾਰਨ ਅਲਗ-ਅਲਗ ਹੋ ਸਕਦੇ ਨੇ ਲੇਕਿਨ ਚਿੰਤਾ ਤੇ ਹੈ ਤਨ ਦੁੱਖ ਪ੍ਰਗਟ ਹੁੰਦਾ ਹੈ ਤਨ ਦੇ ਚ ਰੋਗ ਬਣ ਕੇ ਦੁੱਖ ਪ੍ਰਗਟ ਹੁੰਦਾ ਹੈ ਮਨ ਦੇ ਚ ਸੋਗ ਬਣ ਕੇ ਨਾਮ ਜਪਣ ਦਾ ਮਤਲਬ ਰੋਗ ਸੋਗ ਦੁਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੀ ਕੀ ਹਰੀ ਦਾ ਜਨ ਬੁੱਢਾ ਨਹੀਂ ਹੁੰਦਾ ਤੇ ਮਰਦਾ ਨਹੀਂ ਮਰਦਾ ਬੁੱਢਾ ਵੀ ਹੁੰਦਾ ਇਹ ਵੀ ਮੈਰਜ ਕਰਦੇ ਆ ਫਿਰ ਇਹ ਪੰਕਤੀ ਰੋਗ ਸੋਗ ਦੁਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੀ ਤਨ ਰੋਗ ਹੈ ਮਨ ਸੋਗ ਹੈ ਹਰੀ ਦਾ ਜਨ ਤਨ ਮਨ ਦੋਹਾਂ ਤੋਂ ਪਾਰ ਚਲਾ ਜਾਂਦਾ ਜੀਉਂਦਾ ਹੈ ਤਨ ਦੇ ਤਲ ਤੇ ਨਹੀਂ ਜੀਉਂਦਾ ਜੀਉਂਦਾ ਹੈ ਮਨ ਦੇ ਤਲ ਤੇ ਨਹੀਂ ਹੁੰਦਾ ਇਹ ਅਵਸਥਾ ਉਸ ਨੂੰ ਕਿਸਾ ਮਿਲਦੀ ਹੈ ਇਹ ਨਾਮ ਜਪ ਕੇ ਮਿਲਦੀ ਹੈ ਨਾਮ ਤਨ ਤੋਂ ਪਰੇ ਕਰ ਦਿੰਦਾ ਹੈ ਉਹਦੀ ਸੁਰਤ ਨੂੰ ਉਹਦੀ ਚੇਤਨਾ ਨੂੰ ਨਾਮ ਮਨ ਤੋਂ ਵੀ ਪਰੇ ਕਰ ਦਿੰਦਾ ਹੈ ਰੋਗ ਸੋਗ ਆਪਣੀ ਥਾਂ ਤੇ ਬਣੇ ਰਹਿੰਦੇ ਨੇ ਅੱਗੇ ਲੰਘ ਜਾਂਦੇ। ਇਹੀ ਕਾਰਨ ਐਸੇ ਬੁਰਸ਼ ਦੇ ਬੰਦ-ਬੰਦ ਕੱਟ ਦਿੱਤੇ ਗਿਆ ਹਸਦਾ ਰਿਹਾ। ਐਸੇ ਮਨੁੱਖ ਨੂੰ ਸੂਲੀ ਤੇ ਟੰਗ ਦਿੱਤਾ ਰ ਗਿਆ। ਖੁਦਾ ਦਾ ਸ਼ੁਕਰਾ ਨਾ ਕਰਦਾ ਰਿਹਾ। ਐਸੇ ਮਨੁੱਖ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ ਗਿਆ। ਔਰ ਕਈ ਦਿਨ ਦੇ ਭੁੱਖੇ रसना तो बोल निकले आ गया मैं भूख भूख सोई कर सूखा सोख हरख नहीं जानयो सोख हरख नहीं जान खुशी गमे असि नहीं जान नहीं मंदे सोख हरख नहीं जानयो जो जो हुकुम भयो साहिब का सो माथे ले मानयो इस तरह दे मनुख तन ते मन दोहा तो अगे लगजें ਸੋਗ ਵੀ ਪਿੱਛੇ ਰਹਿ ਜਾਂਦਾ ਹੈ ਰੋਗ ਵੀ ਪਿੱਛੇ ਰਹਿੰਦਾ ਹੈ ਸੰਸਾਰ ਚੋਂ ਕੇ ਤਨ ਦੇ ਤਲ ਤੇ ਜਿੰਦਾ ਹੈ ਰੋਗੀ ਜਿੰਦਾ ਹੈ ਰੋਗਾਂ ਵਿੱਚ ਜਿੰਦਾ ਹੈ ਸੰਸਾਰ ਚੋਂ ਕੇ ਮਨ ਦੇ ਤਲ ਤੇ ਜਿੰਦਾ ਹੈ ਤਾਂ ਚਿੰਤਾਵਾਂ ਵਿੱਚ ਜਿੰਦਾ ਹੈ ਚਿੰਤਤ ਹੀ ਦੀ ਸੇ ਸਭ ਕੋ ਹੁਣ ਮੈਂ ਫਿਰ ਅਰਜ਼ ਕਰਾਂ ਪੁੰਨ ਨਾਲ ਪਾਪ ਨਹੀਂ ਕੱਢਦੇ ਪਾਪ ਪੁੰਨ ਤੇ ਭਈ ਕਹਾ ਕਿਉਂ ਪਹਿਲੇ ਦੇਖਣਾ ਪਏਗਾ ਮਨੁੱਖ ਪਾਪ ਕਿਉਂ ਕਰਦਾ ਹੈ ਮੈਂ ਫਿਰ ਦਰਾਮਾ ਪਾਪ ਦੇ ਤਿੰਨੇ ਕਾਰਨ ਨੇ ਲੋਭ ਕਾਮ ਤੇ ਹੰਕਾਰ ਇਸ ਕਰਕੇ ਪਾਪ ਕਰਦਾ ਕਿਸੇ ਦਾ ਬੁਰਾ ਕਿਉਂ ਸੋਚਦਾ ਹੈ ਹੰਕਾਰ ਕਰਕੇ ਕਿਸੇ ਦਾ ਬੁਰਾ ਕਿਉਂ ਸੋਚਦਾ ਹੈ ਲੋਭ ਕਰਕੇ ਕਿਸੇ ਦਾ ਬੁਰਾ ਕਿਉਂ ਸੋਚਦਾ ਹੈ ਕਾਮ ਕਰਕੇ ਇਹ ਪਾਪ ਵਾਪ ਕਰਦਾ ਹੈ ਲੋਭ ਕਰਕੇ ਹੰਕਾਰ ਕਰਕੇ ਕਾਮ ਕਰਕੇ ਪਰ ਕਾਮ ਲੋਭ ਅਹੰਕਾਰ ਇਹ ਕਿਉਂ ਕਰਦਾ ਹੈ ਅਗਿਆਨ ਕਰਕੇ ਨਾ ਸਮਝੀ ਇਹਨੂੰ ਪਤਾ ਨਹੀਂ ਤੂੰ ਜੇ ਇਹਨੂੰ ਦਿੱਤਾ ਗਿਆ ਦੁੱਖ पलट ਕੇ ਵਾਪਸ ਆ ਜਾਂਦਾ ਹੈ ਕਈ ਗੁਨਾਹ पलट ਕੇ ਵਾਪਸ ਆ ਜਾਂਦਾ ਹੈ ਇਹ ਵੀ ਮਾਰਜ ਕਰਦਾ ਹੈ ਜੋ ਜੇ ਨਾਲ ਕੀਤੀ ਗਈ ਬੁਰਾਈ ਕਈ ਗੁਣਾ ਵਧ ਹੋ ਕੇ ਵਾਪਸ ਆਉਂਦੀ ਔਰ ਆਪਣੀ ਝੋਲੀ ਵਿੱਚ ਪੈ ਜਾਂਦੀ ਹੈ ਕਿਸੇ ਨੂੰ ਭਾਈ ਗੁਰਦਾਸ ਕਹਿੰਦੇ ਨੇ ਦਿੱਤਾ ਲਈਏ ਆਪਣਾ ਅਣੂ ਦਿੱਤੇ ਕਿਛ ਹੱਥ ਨਾ ਜੋ ਜਗਤ ਨੂੰ ਦੇਂਦਿਆਂ ਪਰਟ ਕੇ ਵਾਪਸ ਆਉਂਦਾ ਹੈ ਮਨੁੱਖ ਪਾਪ ਕਿਉਂ ਕਰਦਾ ਹੈ ਅਗਿਆਨ ਕਰਕੇ ਮਨੁੱਖ ਪੁੰਨ ਕਿਉਂ ਕਰਦਾ ਹੈ ਅਗਿਆਨ ਕਰਕੇ দান ਕਰ ਰਿਹਾ ਹੈ ਪਾਠ ਕਰ ਰਿਹਾ ਹੈ ਤਿਰਥਾਂਤੇ ਜਾ ਰਿਹਾ ਸਮਝ ਕੱਕ ਵੀ ਕੋਈ ਨਹੀਂ ਅਗਿਆਨ ਪਾਪ ਦੀ ਬੁਨਿਆਦ ਕੀ ਸੀ ਅਗਿਆਨ ਤੇ ਪੁੰਨ ਦੀ ਬੁਨਿਆਦ ਕੀ ਸੀ ਅਗਿਆਨ ਤੋ ਗੁਰਵਾਣੀ ਕਹਿੰਦੇ ਦੋਵੇਂ ਇੱਕ ਹੋ ਜੈਨੇ ਪਾਪ ਪੁੰਨ ਦੋਵੇਂ ਇੱਕ ਹੋ ਜੈਨੇ ਅਗਿਆਨ ਵਸੋ ਕੇ ਪੁੰਨ ਪਿਆ ਕਰਦਾ ਅਗਿਆਨ ਵਸੋ ਕੇ ਪਾਪ ਪਿਆ ਕਰਦਾ ਨਾ ਸਮਝੀ ਕਰਕੇ ਪੁੰਨ ਪਿਆ ਕਰਦਾ ਨਾ ਸਮਝੀ ਕਰਕੇ ਪਾਪ ਪਿਆ ਕਰਦਾ ਤੇ ਜਦ ਹੈ ਹੀ ਨਾ ਸਮਝੀ ਤੈਨੂੰ ਪਾਪ ਪੁੰਨ ਦੀ ਕੀ ਸਮਝ ਆਏ ਦੋਵੇਂ ਅਗਿਆਨ ਤੋਂ ਨਿਕਲਦੇ ਪਹਿਲੇ ਲੋਭ ਕਰਕੇ ਪਾਪ ਕੀਤਾ ਸੀ ਲੋਭ ਕਰਕੇ ਹੀ ਪੁੰਨ ਪਿਆ ਕਰਦਾ ਹੈ ਬੇ ਥੋੜਾ ਬਹੁਤ দান ਦਿੱਤਾ ਹੈ ਬੜਾ ਕੁਝ ਮਿਲੇਗਾ ਜੰਨਤ ਮਿਲੇਗੀ ਸਵਰਗ ਮਿਲੇਗਾ ਬੜੀ ਲੰਬੀ ਚੋੜੀ ਮੰਗੇ ਥੋੜਾ ਜਿਹਾ ਕੁਝ पुनः पुन कीता है, बड़ा प्रबल हंकार है उन जगत में नू महान आके चंगा चंगा करके आके ऐसा पुनीत तो ला बड़ा औखा है जो हंकारी ना हो अहंकार तो हंकार खुद स्वयं एक पाप है पाप पुन दो एक समा इना तो मनुख पार किवें जावे ਜਪ ਕਰਕੇ ਤੇ ਜਪ ਕਿਵੇਂ ਕਰੀਏ ਗੁਰਬਾਣੀ ਕਹਿੰਦੀ ਹੈ ਕੋਈ ਡੰਗ ਨਹੀਂ ਕੋਈ ਡੰਗ ਨਹੀਂ ਕੋਈ ਤਰੀਕਾ ਨਹੀਂ ਇਹ ਹੀ ਕਾਰਨ ਹੈ ਕਿ ਜਿੰਨੇ અવਤਾਰ ਹੋਏ ਆਪਣੇ ਡੰਗਦੇ ਹੋਏ ਇੱਕ ਦਾ ਡੰਗ ਦੂਜੇ ਨਾਲ ਨਹੀਂ ਮੇਲ ਖਾਂਦਾ ਪ੍ਰਿੰਸੀਪਲ ਗੰਗਾ ਸਿੰਘ ਕਿਹਾ ਕਰਦੇ ਸਨ ਜੇ ਸਾਰੇ અવਤਾਰ ਇੱਕੋ ਹੀ ਸਮੇ ਹੋਏ ਆਉਂਦੇ ਤੇ ਇਹਨਾਂ ਦੇ ਜੀਵਨ ਦਾ ਤੇ ਭਗਤੀ ਦਾ ਢੰਗ ਵੀ ਇੱਕੋ ਹੁੰਦਾ ਕਮ ਸੇ ਕਮ ਮਸਬੀ ਖੂਨ ਖਰਾਬਾ ਤੇ ਨਹੀਂ ਹੁੰਦਾ ਜਿਹੜਾ ਹੁੰਦਾ ਪਿਆ ਰਾਜਨੀਤੀ ਦੇ ਨਾਂ ਤੇ ਜਿਤਨਾ ਖੂਨ ਖਰਾਬਾ ਹੋਇਆ ਉਸ ਤੋਂ ਦੁਗਣਾ ਹੋਇਆ ਹੈ ਧਰਮ ਦੇ ਨਾਂ ਤੇ 1000 ਸਾਲ ਤੱਕ ਯਹੂਦੀ ਮਾਰ ਖਾਂਦੇ ਰਹੇ ਇਸਾਈਆਂ ਤੋਂ ਮੁਸਲਮਾਨਾਂ ਤੋਂ ਸਲਾ ਅਜੇ ਵੀ ਨਹੀਂ ਹੈ ਇਸਲਾਮ ਨਾਲ ਸਾਰੇ ਅਰਬ ਚਾਹੁੰਦੇ ਨੇ ਇਸਰਾਇਲ ਤਬਾਹ ਹੋਵੇ ਅਜੇ ਵੀ ਸੋਲਾ ਕੋਈ ਨਹੀਂ ਬੋਧ ਤੇ ਸਨਾਤਨ ਮਤ ਬੜੇ ਲੰਬੇ ਸਮੇਂ ਤੱਕ ਟਕਰਾਂਦੇ ਰਹਿਣੇ ਆਪਸ ਵਿੱਚ ਹਿੰਦੂ ਮੁਸਲਮਾਨ ਫਸਾਦ ਬੜੇ ਭਾਰੀ ਹੁੰਦੇ ਰਹਿਣੇ ਮੁਸਲਮਾਨਾਂ ਵਿੱਚ ਦੋ ਫਿਰਕ ਨੇ ਸ਼ੀਆਂ ਤੇ ਸੁੰਨੇ ਸਾਲ ਦੇ ਸਾਲ ਹੁਣ ਖਰਾਬਾ ਹੋ ਜਾਂਦਾ ਔਰ ਰਜ ਕੇ ਆਉਂਦਾ ਸਿੱਖਾਂ ਵਿੱਚ ਅਲੱਗ-ਅਲੱਗ ਵਿਚਾਰਧਾਰਾ ਕਰਕੇ ਆਪਸੀ ਖੌਨ ਖੜਾਵੇ ਆਪਸ ਦੇ ਮਤਵੇ ਧਾਰਮਿਕ ਮਤਵੇ ਪ੍ਰੇਸਕਲ ਗੰਗਾ ਸਿੰਘ ਨੇ ਇਹ ਦਲੀਲ ਦਿੱਤੀ ਸੀ ਕਾਸ਼ ਇਹ ਸਾਰੇ અવਤਾਰ ਇੱਕੋ ਸਮੇਂ ਆਉਂਦੇ ਔਰ ਸਿਰਫ ਇੱਕੋ ਹੀ ਸਮੇਂ ਨਹੀਂ ਇਹਨਾਂ ਦਾ ਢੰਗ ਵੀ ਇੱਕੋ ਆਉਂਦਾ ਅਏ ਦੁੱਬਦਾ ਨਹੀਂ ਆਉਣੀ ਸੀ ਕਮ ਸੇ ਕਮ ਮਜ਼ਬਦ ਦੇ ਨਾਂ ਤੇ ਖੂਨ ਖਰਾਬਾ ਨਹੀਂ ਹੋਣਾ ਸੀ ਕਸਮ ਕਮ ਸੇ ਕਮ ਧਰਮ ਦੇ ਨਾਂ ਤੇ ਖੂਨ ਖਰਾਬਾ ਨਹੀਂ ਹੋਣਾ ਸੀ ਹੁਣ ਧਰਮ ਤੇ ਪਿਆਰ ਹੈ ਧਰਮ ਤੇ ਦਇਆ ਹੈ